ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਤੇ ਹੋਸਟ ਪਰਮਜੀਤ ਲੈ ਕੇ ਹਾਜ਼ਰ ਹਾਂ ਜੀ ਤੁਹਾਡਾ ਆਪਣਾ ਖਾਸ ਪ੍ਰੋਗਰਾਮ aah chak jawab। ਤੇ aah chak jawab ਦੇ ਵਿੱਚ ਜਿੱਥੇ ਦੇਸ਼ ਵਿਦੇਸ਼ ਦੀਆਂ ਸਾਰੀਆਂ ਖਬਰਾਂ ਤੁਹਾਡੇ ਨਾਲ ਮੈਂ ਸਾਂਝੀਆਂ ਕਰੂੰਗਾ, ਉੱਥੇ ਹੀ ਸਾਡੇ ਨਾਲ ਭਕਨਾ ਅਮਲੀ ਜੀ ਖਾਸ ਕਰਕੇ ਤੁਹਾਡੇ ਨਾਲ ਦਿਲ ਦੀਆਂ ਗੱਲਾਂ ਸਾਂਝੀਆਂ ਕਰਨਗੇ ਤੇ ਜਵਾਬ ਜਿਹੜੇ ਨੇ ਜੀ ਬਿਲਕੁਲ ਤੁਹਾਡੇ ਵਾਸਤੇ ਘੜ ਕੇ ਬੈਠੇ ਨੇ। ਤੇ ਦੋਸਤੋ, ਪ੍ਰੋਗਰਾਮ ਦੇ ਵਿੱਚ ਸ਼ੁਰੂਆਤ ਕਰਦੇ ਹਾਂ, ਪਰ ਸਭ ਤੋਂ ਪਹਿਲਾਂ ਜੇਕਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Aaj News Wala Hindi Punjabi ਸਾਡਾ ਚੈਨਲ ਹੈ ਜੀ, ਇਸ ਨੂੰ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ। ਤੇ ਦੋਸਤੋ, ਪਹਿਲੀ ਖਬਰ ਦੇ ਉੱਪਰ ਚੱਲਦੇ ਹਾਂ, ਪੰਜਾਬ ਤੋਂ ਨਿਕਲ ਕੇ ਆ ਰਹੀ ਹੈ। ਭਕਨਾ ਜੀ, ਪਹਿਲੀ ਖਬਰ ਦੀ ਗੱਲ ਕਰੀਏ, ਜਲੰਧਰ ਲੈ ਚੱਲਦਾ ਜੀ। ਕਾਂਗਰਸ ਦੇ ਉਮੀਦਵਾਰ ਨੇ ਸੰਤੋਖ ਸਿੰਘ ਚੌਧਰੀ ਸਾਹਿਬ, ਇਹਨਾਂ ਨੇ ਇੱਕ ਸਪਸ਼ਟ ਗੱਲ ਕਹੀ ਹੈ, ਕਹਿੰਦੇ ਜੀ ਬੀਬੀ ਹਰਸਿਮਰਤ ਕੌਰ ਬਾਦਲ ਨੂੰ ਹਰਾਉਣ ਵਾਸਤੇ ਕਾਂਗਰਸ ਪਾਰਟੀ ਤਿਆਰ ਬਰ ਤਿਆਰ ਬੈਠੀ ਹੈ ਜੀ। ਦਓ ਜਵਾਬ।
ਕਾਕਾ ਜੀ, aah chak jawab। ਸੰਤੋਖ ਚੌਧਰੀ ਸਾਹਿਬ ਨੂੰ ਇਹ ਕਹਿ ਲਓ ਵੀ ਇਦਾਂ ਦੀ ਬਿਆਨਬਾਜ਼ੀ ਤੋਂ ਬਹੁਤ ਥੋੜਾ ਜਿਹਾ ਪਰਹੇਜ਼ ਕਰਨਾ ਚਾਹੀਦਾ। ਕਹਿੰਦੇ ਕੇਪੀ ਸਾਹਿਬ ਮੈਂ ਸੁਣਿਆ ਹਜੇ ਵੀ ਨਾਰਾਜ਼ ਚੱਲਦੇ ਆ, ਤੇ ਇਹ ਕਹਿ ਲਓ ਵੀ ਆਲਾ ਦੁਆਲਾ ਛੱਡ ਕੇ ਇਹਨਾਂ ਨੂੰ ਭਾਈ ਜਲੰਧਰ ਸੀਟ ਦੇ ਉੱਪਰ ਪੂਰਾ ਫੋਕਸ ਕਰਨਾ ਚਾਹੀਦਾ ਜਿੱਤਣ ਵਾਸਤੇ।
ਗੱਲ ਭਕਨਾ ਜੀ ਬਿਲਕੁਲ ਤੁਹਾਡੀ ਸਹੀ ਹੈ। ਤੇ ਸਿਆਣੇ ਕਹਿੰਦੇ ਜੀ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ, ਸੋ ਜ਼ਿੰਮੇਵਾਰੀ ਆਪ ਚੱਕਣੀ ਪੈਂਦੀ ਹੈ। ਪਰ ਉੱਥੇ ਹੀ ਭਕਨਾ ਜੀ, ਜੇ ਮੈਂ ਅਗਲੀ ਖਬਰ ਦੇ ਉੱਪਰ ਚੱਲਾਂ ਤਾਂ ਅਗਲੀ ਖਬਰ ਜਿਹੜੀ ਨਿਕਲ ਕੇ ਆ ਰਹੀ ਹੈ, ਬੜੇ ਕਮਾਲ ਦੀ ਖਬਰ ਹੈ ਜੀ ਤੁਹਾਡੇ ਵਾਸਤੇ, ਜਰਾ ਧਿਆਨ ਨਾਲ ਸੁਣ ਲੈਣਾ ਧਿਆਨ ਨਾਲ। ਖਬਰ ਇਹ ਹੈ ਕਿ parminder singh dhindsa ਦੀ ਗੱਲ ਕਰੀਏ, ਸੰਗਰੂਰ ਸੀਟ ਤੋਂ shiromani akali dal ਦੇ ਉਮੀਦਵਾਰ ਨੇ, ਤੇ parminder singh dhindsa ਨੇ ਕਿਹਾ ਕਿ ਜ਼ਿਆਦਾ ਗਰਮੀ ਹੋਣ ਕਰਕੇ ਮੇਰੇ ਡੈਡੀ ਨੇ ਜਿਹੜੇ ਉਹ ਮੇਰਾ ਚੋਣ ਪ੍ਰਚਾਰ ਨਹੀਂ ਕਰ ਸਕਦੇ, ਗਰਮੀ ਦੇ ਵਿੱਚ ਉਹ ਬਿਮਾਰ ਹੋ ਸਕਦੇ ਆ। ਇਹ ਭਕਨਾ ਜੀ ਦੋ ਜਵਾਬ ਫਿਰ।
ਕਾਕਾ ਜੀ, aah chak jawab। ਜੇ ਭਾਈ ਸੁਖਦੇਵ ਸਿੰਘ ਢੀਂਡਸਾ, ਪਰਵਿੰਦਰ ਸਿੰਘ ਢੀਂਡਸਾ ਜਿਹੜੇ ਉਹਨਾਂ ਦੇ ਕਾਕਾ ਜੀ ਆ, ਵੀ ਇਹਨਾਂ ਦਾ ਚੋਣ ਪ੍ਰਚਾਰ ਕਰਨ ਤੋਂ ਨਾ ਕਰ ਗਏ ਵੀ ਗਰਮੀ ਬਹੁਤ ਆ, ਤਾਂ ਭਾਈ ਫਿਰ ਬਾਦਲ ਸਾਹਿਬ ਤਾਂ ਫਿਰ ਇਹਨਾਂ ਨਾਲੋਂ ਵੀ ਪੱਕੇ ਨਿਕਲੇ। ਕਿਉਂਕਿ ਦੇਖ ਲਓ ਭਾਈ, ਭਰ ਗਰਮੀ ਦੇ ਵਿੱਚ ਬਾਦਲ ਸਾਹਿਬ ਆਪਣੀ ਨੂੰਹ ਰਾਣੀ ਦਾ ਪ੍ਰਚਾਰ ਕਰਦੇ ਫਿਰਦੇ ਆ, ਤੇ ਹਜੇ ਫਿਰੋਜ਼ਪੁਰ ਸੀਟ ਦੇ ਉੱਪਰ ਕਾਕਾ ਜੀ ਦਾ ਨਾਂ ਨਹੀਂ ਐਲਾਨ ਹੋਇਆ, ਤੇ ਜਦੋਂ ਉਹ ਨਾਮ ਐਲਾਨ ਹੋ ਗਿਆ ਫਿਰ ਤਪਦੀ ਗਰਮੀ ਦੇ ਵਿੱਚ ਬਾਦਲ ਸਾਹਿਬ ਨੂੰ ਫਿਰੋਜ਼ਪੁਰ ਦੇ ਵਿੱਚ ਵੀ ਕਹਿ ਲਓ ਭਾਈ ਸੰਗਤ ਦਰਸ਼ਨ ਕਰਨੇ ਪੈਣੇ ਆ।
ਭਕਨਾ ਜੀ, ਰੱਬ ਦਾ ਲੱਖ ਲੱਖ ਸ਼ੁਕਰ ਹੈ। ਬਿਕਰਮ ਸਿੰਘ ਮਜੀਠੀਆ ਦੀ ਗੱਲ ਕਰੀਏ, ਉਹ ਲੁਧਿਆਣਾ ਸੀਟ ਤੋਂ ਚੋਣ ਲੜਨ ਵਾਸਤੇ ਤਿਆਰ ਹੋ ਰਹੇ ਸੀ, ਪਰ ਕਿਸੇ ਕਾਰਨ ਵਰਸ਼ ਕਹਿੰਦੇ ਜੀ ਹੁਣ ਉਹਨਾਂ ਨੇ ਚੋਣ ਨਹੀਂ ਲੜਨੀ। ਤੇ ਜੇ ਬਿਕਰਮ ਸਿੰਘ ਮਜੀਠੀਆ ਲੁਧਿਆਣਾ ਸੀਟ ਤੋਂ ਖੜਦੇ ਤਾਂ ਫਿਰ ਬਾਪੂ ਬਾਦਲ ਇਹ ਕਹਿ ਲਓ ਜੀ ਬਿਕਰਮ ਸਿੰਘ ਮਜੀਠੀਆ ਨੂੰ ਮਾਸੜ ਜੀ ਨੂੰ ਕਹਿ ਕੇ ਖਾਸ ਕਰਕੇ ਫਿਰ ਇੱਥੇ ਲਿਆਉਣਾ ਪੈਣਾ ਸੀ ਲੁਧਿਆਣੇ ਦੇ ਵਿੱਚ ਉਹਨਾਂ ਦੇ ਪ੍ਰਚਾਰ ਦੇ ਵਿੱਚ ਹਿੱਸਾ ਪਾਉਣ ਵਾਸਤੇ। ਪਰ ਉੱਥੇ ਹੀ ਭਕਨਾ ਜੀ, ਆਪਾਂ ਅਗਲੀ ਖਬਰ ਦੇ ਉੱਪਰ ਰੁਖ ਕਰੀਏ। ਅਗਲੀ ਖਬਰ ਬੜੇ ਕਮਾਲ ਦੀ ਨਿਕਲ ਕੇ ਆ ਰਹੀ ਹੈ। ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ bhagwant mann ਨੇ ਇੱਕ ਵੱਡਾ ਬਿਆਨ ਜਾਰੀ ਕੀਤਾ ਤੇ ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਆਪਣਾ ਚੋਣ ਪ੍ਰਚਾਰ ਆ ਜਿਹੜਾ ਹੁਣ ਉਹ ਚਿੱਠੀਆਂ ਤੋਂ ਸ਼ੁਰੂ ਕਰੂਗੀ। ਦਓ ਜਵਾਬ, ਕੀ ਰਿਜ਼ਲਟ ਨਿਕਲਣਗੇ?
ਕਾਕਾ ਜੀ aah chak jawab। ਹੁਣ ਭਗਵੰਤ ਮਾਨ ਸਾਹਿਬ ਹੋਰ ਵਿਚਾਰੇ ਕਰਨ ਵੀ ਕੀ, ਵਿਦੇਸ਼ਾਂ ਤੋਂ ਪੈਸਾ ਨਹੀਂ ਆਇਆ, ਵੀਡੀਓ ਬਣਾ ਬਣਾ ਕੇ ਭਾਈ ਇਹਨਾਂ ਨੇ ਦੱਸਤਾ। ਤੇ ਹੁਣ ਭਾਈ ਭਗਵੰਤ ਮਾਨ ਨੂੰ ਇਹ ਕਹਿ ਲਾ ਪੁੱਤ ਡਾਕਖਾਨੇ ਜਾਣਾ ਹੀ ਪੈਣਾ ਪ੍ਰਚਾਰ ਕਰਨ ਵਾਸਤੇ। ਬਾਕੀ ਪੁੱਤ ਮੈਨੂੰ ਤਾਂ ਡਰ ਆ ਵੀ ਡਾਕੀਏ ਕਿਸੇ ਪਾਰਟੀ ਦੇ ਨਾਲ ਸਮਰਥਨ ਕਰਕੇ ਚਿੱਠੀਆਂ ਨੂੰ ਨਾ ਕਿਤੇ ਭਾਈ ਲੇਟ ਕਰ ਦੇਣ।
ਗੱਲ ਭਕਨਾ ਜੀ ਬਿਲਕੁਲ ਸਹੀ ਹੈ। ਬਸ ਹੁਣ ਜਿਹੜੇ ਡਾਕੀਏ ਹੈ ਇਹਨਾਂ ਦੇ ਉੱਪਰ ਇਹ ਟੈਨਸ਼ਨ ਹੈ ਵੀ ਇਹ ਚਿੱਠੀਆਂ ਨੂੰ ਟਾਈਮ ਨਾਲ ਪਹੁੰਚਾ ਦੇਣ, ਕਿਉਂਕਿ ਸਾਡੇ ਸਿਸਟਮ ਦੀ ਗੱਲ ਕਰੀਏ ਤਾਂ ਕਈ ਗੱਲਾਂ ਇਦਾਂ ਦੀਆਂ ਹੋ ਜਾਂਦੀਆਂ ਵੀ ਬੰਦੇ ਦਾ ਵਿਆਹ ਹੋ ਜਾਂਦਾ, ਉਸ ਤੋਂ ਬਾਅਦ ਕਾਰਡ ਉਹਦੇ ਘਰੇ ਪਹੁੰਚਦਾ ਵੀ ਫਲਾਣੀ ਤਰੀਕ ਨੂੰ ਪਹੁੰਚ ਜਿਓ। ਪਰ ਉੱਥੇ ਹੀ ਭਕਨਾ ਜੀ ਅਗਲੀ ਖਬਰ ਦੀ ਗੱਲ ਕਰੀਏ, ਬੱਬੀ ਬਾਦਲ ਸਾਹਿਬ ਨੇ ਇੱਕ ਵੱਡਾ ਬਿਆਨ ਜਾਰੀ ਕੀਤਾ ਤੇ ਉਹਨਾਂ ਨੇ ਸੁਖਬੀਰ ਬਾਦਲ ਦੇ ਟਰੱਕ ਤੇ ਟਰਾਲੀਆਂ ਦੇ ਜਿਹੜੇ ਭਰ ਕੇ ਆਉਣ ਵਾਲੇ ਨੋਟ ਹੈ ਉਹਨਾਂ ਦਾ ਰਾਜ ਅੱਜ ਸਾਰਿਆਂ ਦੇ ਸਾਹਮਣੇ ਖੋਲ ਦਿੱਤਾ। ਦੋ ਜਵਾਬ।
ਕਾਕਾ ਜੀ aah chak jawab। ਬੱਬੀ ਬਾਦਲ ਸਾਹਿਬ ਨੇ ਗੱਲ ਕੀਤੀ ਆ ਬਈ ਜਿਹੜਾ ਪੈਸਾ sukhbir singh badal ਕਹਿੰਦਾ ਵੀ ਟਰੱਕ ਭਰ ਕੇ ਟਰਾਲੀਆਂ ਭਰ ਕੇ ਦੇਵਾਂਗੇ, ਇਹ ਪੈਸਾ ਉਹ ਆ ਵੀ ਜਿਹੜਾ ਭਾਈ sukhbir singh badal ਨੇ ਆਪ ਦੇ ਕੋਲੇ ਦੱਬ ਕੇ ਰੱਖਿਆ ਹੋਇਆ। ਤੇ ਬਾਕੀ ਪੁੱਤ ਇੰਨਾ ਸਹੀ ਜਵਾਬ ਤਾਂ ਉਹੀ ਬੰਦਾ ਦੇ ਸਕਦਾ ਜਿਹਨੇ ਭਾਈ ਇਹ ਪੈਸਾ ਆਪ ਦੇਖਿਆ ਹੋਵੇ।
ਬਿਲਕੁਲ ਸਹੀ ਗੱਲ ਹੈ ਭਕਨਾ ਜੀ। ਹੁਣ ਇਹ ਨੋਟਾਂ ਦੇ ਟਰੱਕ ਤੇ ਟਰਾਲੀਆਂ ਆਏ ਆ ਜਾਂ ਨਹੀਂ ਆਏ, ਇਹਦੇ ਬਾਰੇ ਤਾਂ ਹੁਣ ਭਾਈ ਕੋਈ ਖਾਸ ਬੰਦਾ ਹੀ ਦੱਸ ਸਕਦਾ। ਪਰ ਉੱਥੇ ਆਪਾਂ ਅਗਲੀ ਖਬਰ ਸੰਗਰੂਰ ਤੋਂ ਤੁਹਾਡੇ ਵਾਸਤੇ ਲੈ ਕੇ ਆਏ ਆ ਭਕਨਾ ਜੀ। ਜਿਹੜੀ ਸੰਗਰੂਰ ਤੋਂ ਖਬਰ ਨਿਕਲ ਕੇ ਆ ਰਹੀ ਹੈ ਜੀ, ਭਗਵੰਤ ਮਾਨ ਦੀ ਗੱਲ ਕਰੀਏ ਤਾਂ ਭਗਵੰਤ ਮਾਨ ਦੇ ਸਮਰਥਕਾਂ ਨੇ ਜੱਸੀ ਜਸਰਾਜ ਜਿਹੜਾ ਮੋਢੇ ਤੇ ਪਾਵਾ ਚੱਕੀ ਫਿਰਦਾ ਹੈ, ਅੱਜ ਕਹਿੰਦੇ ਜੀ ਉਹਦਾ ਚੰਗਾ ਇੰਜਣ ਕੀਤਾ ਜੀ, ਗੱਲ ਨਹੀਂ ਕਰਨ ਦਿੱਤੀ, ਪਿੰਡ ਵਾਲਿਆਂ ਨੇ ਖੜਨ ਨਹੀਂ ਦਿੱਤਾ ਜੀ। ਦਓ ਜਵਾਬ।
ਕਾਕਾ ਜੀ aah chak jawab। ਉਹ ਇਹ ਭਾਈ ਕੋਈ ਜ਼ਰੂਰੀ ਨਹੀਂ ਆ ਵੀ ਹਰੇਕ ਪਿੰਡ ਦੇ ਵਿੱਚ ਭਗਵੰਤ ਮਾਨ ਨੂੰ ਤਿੰਨ ਮਿੰਟ ਲਾ ਕੇ ਅਗਲੇ ਪਿੰਡ ਵਾਲੇ ਮੋੜ ਦੇਣਗੇ। ਹੁਣ ਉਹ ਵੀ ਭਾਈ ਸੰਗਰੂਰ ਦਾ ਐਮਪੀ ਰਿਹਾ ਤੇ ਹੁਣ ਅਗਲੇ ਦੇ ਵੀ ਤਾਂ ਸਮਰਥਨ ਹੈਗਾ ਹੀ ਆ, ਤੇ ਉਹਦੇ ਬੰਦੇ ਵੀ ਭਾਈ ਹੁਣ ਏਦਾਂ ਕਰ ਹੀ ਸਕਦੇ ਆ। ਤੇ ਮੈਂ ਸੁਣਿਆ ਉਹਨੇ ਤਾਂ ਤਿੰਨ ਮਿੰਟ ਲਾ ਵੀ ਲਏ ਸੀ, ਇਹਨੂੰ ਕਹਦੇ ਭਾਈ ਮਿੰਟੋ ਮਿੰਟ ਹੀ ਘਰ ਨੂੰ ਕਰ ਵਿਹਲਾ ਜਿਹਾ ਕਰਕੇ ਭੇਜਤਾ।
ਸਹੀ ਗੱਲ ਆ ਭਕਨਾ ਜੀ, ਚੀਜ਼ਾਂ ਵਰਤੀ ਦੀਆਂ ਛੋਟੂ, ਯਾਰ ਨਹੀਂ ਵਰਤੀ ਦੇ।
ਤੇ ਦੇਖ ਲਓ ਜੀ, ਅੱਜ ਹਰਪਾਲ ਸਿੰਘ ਚੀਮਾ ਦੀ ਗੱਲ ਕਰੀਏ ਤਾਂ ਹਰਪਾਲ ਸਿੰਘ ਚੀਮਾ ਨੇ ਵੀ ਇੱਕ ਵੱਡਾ ਜਿਹੜਾ ਸ਼ਬਦੀ ਹਮਲਾ ਜੱਸੀ ਜਸਰਾਜ ਦੇ ਉੱਪਰ ਕੀਤਾ ਹੈ। ਭਗਨਾ ਜੀ, ਹਰਪਾਲ ਚੀਮਾ ਨੇ ਕਿਹਾ, ਕਹਿੰਦਾ ਜੀ ਬਠਿੰਡੇ ਤੋਂ ਹਾਰਨ ਤੋਂ ਬਾਅਦ ਜੱਸੀ ਜਸਰਾਜ ਪੰਜ ਸਾਲ ਪਤਾ ਨਹੀਂ ਕਿੱਥੇ ਆਪਣਾ ਪਾਵਾ ਚੱਕ ਕੇ ਫਿਰਦਾ ਰਿਹਾ ਤੇ ਹੁਣ ਕਹਿੰਦੇ ਜੀ ਸੰਗਰੂਰ ਆ ਕੇ ਵੜ ਗਿਆ। ਦਓ ਜਵਾਬ।
ਕਾਕਾ ਜੀ, aah chak jawab। ਮੇਰੇ ਹਿਸਾਬ ਨਾਲ ਜੱਸੀ ਜਸਰਾਜ ਬਠਿੰਡਾ ਹਾਰਨ ਤੋਂ ਬਾਅਦ ਦਿੱਲੀ ਦੇ ਵਿੱਚ ਆਪਦਾ ਪਾਵਾ ਚੱਕ ਕੇ ਫਿਰਦਾ ਰਿਹਾ ਕੇਜਰੀਵਾਲ ਸਾਹਿਬ ਨੂੰ ਮਿਲਣ ਵਾਸਤੇ, ਬਈ ਮੇਰਾ ਕਸੂਰ ਤਾਂ ਦੱਸੋ ਕੀ ਆ। ਤੇ ਦੇਖ ਲਓ ਭਾਈ ਕੇਜਰੀਵਾਲ, ਇਹ ਦੇਖ ਲਓ ਮਾਣਹਾਨੀਆਂ ਹੁੰਨੀਆਂ ਜਿਹੇ ਚ ਬਿਜੀ ਰਿਹਾ ਤੇ ਕੇਜਰੀਵਾਲ ਜੱਸੀ ਨੂੰ ਮਿਲਿਆ ਨਹੀਂ, ਤੇ ਹੁਣ ਤਾਂ ਹੀ ਜੱਸੀ ਜਸਰਾਜ ਕਹਿੰਦੇ ਸੰਗਰੂਰ ਚ bhagwant mann ਨੂੰ ਮਿਲਣ ਆਇਆ।
ਭਗਨਾ ਜੀ, ਗੱਲ ਤਾਂ ਵੈਸੇ ਤੁਹਾਡੀ ਬਿਲਕੁਲ ਸਹੀ ਹੈ। ਹੁਣ ਜੱਸੀ ਜਸਰਾਜ ਪੰਜ ਸਾਲ ਇਹੀ ਪੁੱਛਦਾ ਰਿਹਾ ਕੇਜਰੀਵਾਲ ਤੋਂ ਕਿ ਬਾਈ ਜੀ ਮੈਨੂੰ ਇੱਕ ਵਾਰ ਮਿਲ ਲਓ, ਮੇਰਾ ਕਸੂਰ ਤਾਂ ਦੱਸ ਦਿਓ, ਮੇਰਾ ਕਸੂਰ ਕੀ ਆ ਛੋਟੂ। ਪਰ ਕੀ ਕਰੀਏ, ਕੇਜਰੀਵਾਲ ਸਾਹਿਬ ਦੇ ਉੱਪਰ ਇੰਨੇ ਮਾਣ ਹਾਨੀ ਦੇ ਕੇਸ ਸੀ, ਉਹ ਇੰਨੇ ਬਿਜ਼ੀ ਰਹੇ ਵਿਚਾਰੇ ਮਿਲ ਨਹੀਂ ਸਕੇ। ਇਸ ਕਰਕੇ ਮੈਨੂੰ ਲੱਗਦਾ ਜੱਸੀ ਜਸਰਾਜ ਹੁਣ ਸੰਗਰੂਰ bhagwant mann ਨੂੰ ਮਿਲਣ ਆਇਆ ਤੁਹਾਡੇ ਕਹੇ ਤੇ। ਖੈਰ, ਆਪਾਂ ਅਗਲੀ ਖਬਰ ਦੇ ਉੱਪਰ ਰੁਖ ਕਰਦੇ ਹਾਂ। ਅਗਲੀ ਖਬਰ ਨਿਕਲ ਕੇ ਆਈ ਆ ਸ੍ਰੀ ਮੁਕਤਸਰ ਸਾਹਿਬ ਤੋਂ, ਜਿੱਥੇ ਕਹਿੰਦੇ ਜੀ ਸੁਖਬੀਰ ਬਾਦਲ ਦੀ ਰੈਲੀ ਦੇ ਵਿੱਚ ਸ਼ਰੇਆਮ ਕਾਲਾ ਮਾਲ ਵਰਤਿਆ ਗਿਆ ਜੀ। ਇੱਕ ਵੀਡੀਓ ਆਈ ਹੈ ਤੇ ਵੀਡੀਓ ਦੇ ਵਿੱਚ ਦੇਖਿਆ ਜਾ ਰਿਹਾ ਤੇ ਉੱਥੇ ਹੀ ਕਈ ਬੰਦਿਆਂ ਨੇ ਆਪਣੀ ਉਂਗਲੀਆਂ ਨੂੰ ਭਗਨਾ ਜੀ ਚਮਚੇ ਬਣਾਇਆ ਹੋਇਆ ਜੀ। ਆ ਦਓ ਜਵਾਬ।
ਕਾਕਾ ਜੀ, aah chak jawab। ਤੇ ਆਹ ਰੈਲੀ ਭਾਈ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਸੀ, ਜਿੱਥੇ shiromani akali dal ਦੇ ਪ੍ਰਧਾਨ ਸਾਹਿਬ ਆਪਣਾ ਭਾਸ਼ਣ ਕਰੀ ਜਾਂਦੇ ਸੀ। ਤੇ ਭਾਈ ਹੁਣ ਇਹ ਬੰਦੇ ਕਾਲਾ ਮਾਲ ਕਿੱਥੋਂ ਲੈ ਕੇ ਆਏ ਆ, ਇਹ ਪਤਾ ਕਰਨ ਵਾਸਤੇ ਦਾ ਪੁੱਤ ਮੈਨੂੰ ਲੱਗਦਾ ਵੀ ਸੈੱਟ ਬਣਾਉਣੀ ਪੈਣੀ ਆ।
ਬਿਲਕੁਲ ਸਹੀ ਗੱਲ ਹੈ ਭਗਨਾ ਜੀ। ਇੱਕ ਟਾਈਮ ਉਹ ਵੀ ਹੋਇਆ ਕਰਦਾ ਸੀ ਵੀ ਜਦੋਂ ਪੰਜਾਬ ਦੇ ਵਿੱਚ ਕਲੀਨ ਚਿੱਟਾਂ ਵਾਲਾ ਝੋਲਾ ਸਾਡੇ ਮੁੱਖ ਮੰਤਰੀ ਸਾਹਿਬ ਰੱਖਿਆ ਕਰਦੇ ਸੀ ਤੇ ਕਲੀਨ ਚਿੱਟ ਦੇਣ ਲੱਗਿਆ, ਬਸ ਇਹ ਗੱਲ ਜੀ ਬਹੁਤਾ ਟਾਈਮ ਲਾਇਆ ਨਹੀਂ ਕਰਦੇ ਸੀ ਵੀ ਇਹ ਤਾਂ ਕਲੀਨ ਹੈ ਜੀ, ਮੇਰੇ ਵੱਲੋਂ ਕਲੀਨ ਹੈ, ਬਾਕੀ ਜਾਂਚ ਪਤਾ ਲੱਗੂਗਾ। ਪਰ ਭਗਨਾ ਜੀ, ਆਪਾਂ ਹੁਣ ਪ੍ਰੋਗਰਾਮ ਵਿੱਚ ਚੱਲੀਏ, ਇਜਾਜ਼ਤ ਲਈਏ ਸਾਰਿਆਂ ਤੋਂ। ਤੇ ਦੋਸਤੋ, ਕੱਲ੍ਹ ਨੂੰ ਤੁਹਾਡੇ ਨਾਲ ਫੇਰ ਇਸੇ ਵੇਲੇ ਮੁਲਾਕਾਤ ਕਰਾਂਗਾ ਤੇ ਕਾਫੀ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਾਂਗਾ। ਨਸ਼ਾ ਸਿਹਤ ਲਈ ਹਾਨੀਕਾਰਕ ਹੈ, ਸੋ ਕਿਸੇ ਦੇ ਉੱਪਰ ਦੋਸ਼ ਅਰਪਣ ਕਰਨ ਤੋਂ ਪਹਿਲਾਂ ਕਈ ਵਾਰ ਇਹ ਸੋਚਣਾ ਪੈਂਦਾ ਕਿ ਅਸੀਂ ਕਿੰਨੇ ਕੁ ਪਾਕ ਸਾਫ਼ ਹੈ। ਸੋ ਇਦਾਂ ਦੀਆਂ ਗੱਲਾਂ ਕਈ ਵਾਰ ਇਸ ਤਰ੍ਹਾਂ ਦੀਆਂ ਰੈਲੀਆਂ ਦੇ ਵਿੱਚ ਦੇਖਣ ਨੂੰ ਮਿਲ ਜਾਂਦੀਆਂ ਨੇ, ਪਰ ਲੋਕਾਂ ਨੂੰ ਹੁਣ ਸੋਚਣਾ ਪਵੇਗਾ, ਲੋਕਾਂ ਨੂੰ ਜਾਗਰੂਕ ਹੋਣਾ ਪਵੇਗਾ ਕਿ ਕਿਸ ਨੂੰ ਅਸੀਂ ਵੋਟ ਪਾ ਕੇ ਸੱਚਾ ਤੇ ਵਧੀਆ ਨੇਤਾ ਆਪਣੇ ਸੇਵਾ ਵਾਸਤੇ ਲਿਆ ਕੇ ਖੜਾ ਕਰੀਏ। ਪਰ ਹੁਣ ਪ੍ਰੋਗਰਾਮ ਦੇ ਵੇਲਾ ਤੁਹਾਡੇ ਤੋਂ ਇਜਾਜ਼ਤ ਲੈਣ ਦਾ। ਸਾਡੇ ਚੈਨਲ ਨੂੰ ਜੇਕਰ ਤੁਸੀਂ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਾਡਾ ਚੈਨਲ aaj news wala Hindi Punjabi, ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਲੋਕ ਸਭਾ ਦੀਆਂ ਗਰਮਾ ਗਰਮ ਖਬਰਾਂ ਤੁਹਾਡੇ ਵਾਸਤੇ ਫਟਾਫਟ ਅਸੀਂ ਲੈ ਕੇ ਹਾਜ਼ਰ ਹੁੰਦੇ ਹਾਂ ਤੇ ਸੋਸ਼ਲ ਮੀਡੀਆ ਦੇ ਉੱਪਰ ਸਾਡਾ ਪੇਜ ਹੈ ਆਜ਼ ਨਿਊਜ਼ ਵਾਲਾ ਪ੍ਰੋਡਕਸ਼ਨ, ਉੱਥੇ ਜਾ ਸਕਦੇ ਹੋ ਤੇ ਉੱਥੇ ਹੀ ਸਾਡਾ ਇੰਸਟਾਗ੍ਰਾਮ ਅਕਾਊਂਟ Aaj news wala ਸਾਨੂੰ ਫੋਲੋ ਕਰ ਸਕਦੇ ਹੋ ਤੇ ਸਾਡੀ website W W W dot aaj news wala dot com। ਤੇ ਜੇਕਰ ਦੋਸਤੋ ਤੁਸੀਂ ਮੇਰੇ ਪੇਜ ਤੇ ਆਉਣਾ ਤਾਂ ਮੇਰਾ ਪੇਜ ਬਹੁਤ ਆਸਾਨ ਹੈ ਜੀ, ਪਰਮਜੀਤ ਸਿੰਘ ਭਕਨਾ। ਤੁਸੀਂ ਇਹ ਸਰਚ ਕਰੋ ਫਟਾਫਟ, ਮੈਂ ਤੁਹਾਨੂੰ ਉੱਥੇ ਮਿਲ ਜਾਣਾ ਤੇ ਤੁਸੀਂ ਉੱਥੇ ਆ ਕੇ ਤੁਸੀਂ ਮੇਰੇ ਨਾਲ ਦਿਲ ਦੀਆਂ ਗੱਲਾਂ ਸਾਂਝੀਆਂ ਕਰ ਸਕਦੇ ਹੋ। ਤੇ ਦੋਸਤੋ ਹੁਣ ਮੈਨੂੰ ਦਿਓ ਇਜਾਜ਼ਤ, ਕੱਲ ਨੂੰ ਤੁਹਾਡੇ ਨਾਲ ਫੇਰ ਮੁਲਾਕਾਤ ਹੋਊਗੀ, ਕੱਲ ਨੂੰ ਤੁਹਾਡੇ ਨਾਲ ਫੇਰ ਕਰਾਂਗੇ ਵੱਡੀਆਂ ਗੱਲਾਂ। ਤੁਸੀਂ ਦੇਖਦੇ ਰਹੋ ਆਜ਼ ਨਿਊਜ਼ ਵਾਲਾ ਤੇ aah chak jawab।